ਅਸਲੇ ਵਾਲੇ ਚੱਲ ਰਹੇ ਪੰਜਾਬੀ ਗੀਤ ਨੌਜਵਾਨਾਂ ਨੂੰ ਆਪਣੇ ਸਹੀ ਰਸਤਿਆਂ ਤੋਂ ਭੜਕਾ ਰਹੇ ਨੇ। ਇਸ ਦੀ ਮਿਸਾਲ ਹਲਕਾ ਲੰਬੀ ਦੇ ਤਰਮਾਲਾ ਤੋਂ ਮਿਲੀ ਹੈ, ਜਿੱਥੇ ਉੱਤਰਾਂਚਲ ਦੇ ਪਿੰਡ ਭੋਗਪੁਰ ਦੇ ਨੌਜਵਾਨ ਨੂੰ ਜ਼ਬਰੀ ਆਪਣੀ ਪਤਨੀ ਅਤੇ ਬੱਚੇ ਨੂੰ ਪਿਸਤੌਲ ਦੀ ਨੋਕ ਤੇ ਲੈਣ ਆਏ ਨੂੰ ਪੁਲਿਸ ਨੇ ਕਾਬੂ ਕੀਤਾ ਹੈ।
ਹਥਿਆਰ ਦੀ ਨੋਕ ਦੇ ਉੱਤੇ।
ਕੱਲ ਮਿਤੀ 20/7/21 ਨੂੰ ਥਾਣਾ ਲੰਬੀ ਦੇ ਵਿੱਚ ਇੱਕ ਮੁਕੱਦਮਾ ਨੰਬਰ 204 ਦਰਜ ਰਜਿਸਟਰ ਹੋਇਆ ਹੈ, ਜਿਹੜਾ ਕਿ ਅਧੀਨ ਧਾਰਾ 452, 506, 27 ਔਰ 25 ਆਰਮਸ ਐਕਟ ਦੇ ਜਿਹੜਾ ਅੰਤਰਗਤ ਜਿਹੜਾ ਰਜਿਸਟਰ ਹੋਇਆ ਹੈ। ਤੇ ਇਸ ਦੇ ਸੰਖੇਪ ਹਾਲਾਤ ਇਹ ਹਨ ਕਿ ਇੱਕ ਦੋਸ਼ੀ ਜਿਹੜਾ ਕੁਲਦੀਪ ਸਿੰਘ ਹੈ, ਇਹ ਭੋਗਪੁਰ ਡਾਮ ਉੱਤਰਾਂਚਲ ਤੋਂ ਰਹਿਣ ਵਾਲਾ ਹੈ, ਜਿਹੜਾ ਕਿ ਕੁਛ 2-2.5 ਸਾਲ ਪਹਿਲੇ ਇੱਕ ਬਿਮਲਾ ਕੌਰ ਦੀ ਨਾਂ ਦੀ ਔਰਤ ਨੂੰ ਵਰਗਲਾ ਕੇ ਲੈ ਗਿਆ ਸੀ। ਇਹ ਹਨੂੰਮਾਨਗੜ੍ਹ ਵਿਖੇ ਕੋਈ ਨਰਮਾ ਚੁਗਣ ਵਗੈਰਾ ਦੀ ਮਿਹਨਤ ਮਜ਼ਦੂਰੀ ਕਰਦੇ ਸੀ, ਉੱਥੇ ਜਿਹੜਾ ਕਿ ਇਹ ਵਰਗਲਾ ਕੇ ਲੈ ਗਿਆ ਸੀਗਾ। ਉਸ ਤੋਂ ਬਾਅਦ ਜਿਹੜਾ ਇਹ 2-2.5 ਸਾਲ ਇਕੱਠੇ ਰਹਿਣ ਤੋਂ ਬਾਅਦ ਇਹਨਾਂ ਦੇ ਵਿੱਚੋਂ ਇੱਕ ਅਰਜੁਨ ਨਾਮ ਦਾ ਲੜਕਾ ਪੈਦਾ ਹੋਇਆ। ਉਸ ਤੋਂ ਬਾਅਦ ਇਹਨਾਂ ਦੇ ਆਪਸ ਵਿੱਚ ਅਣਬਣ ਹੋਣ ਤੋਂ ਬਾਅਦ ਲੜਕੀ ਜਿਹੜੀ ਆਪਣੇ ਪੇਕੇ ਪਿੰਡ ਇੱਥੇ ਧਰਮਾਲੇ ਵਿਖੇ ਆ ਗਈ ਸੀ। ਉਸ ਤੋਂ ਬਾਅਦ ਉਹ ਵਾਰ-ਵਾਰ ਇਸ ਨੂੰ ਜਿਹੜਾ ਲੈ ਕੇ ਜਾਣਾ ਚਾਹੁੰਦਾ ਸੀ, ਪਰੰਤੂ ਜਿਹੜੀ ਇਸ ਦੀ ਘਰ ਵਾਲੀ ਕਹਿ ਲਓ ਜਾਂ ਜੋ ਨਾਲ ਇਸ ਦੇ ਲੜਕੀ ਗਈ ਸੀ, ਉਹ ਜਾਣ ਲਈ ਰੈਡੀ ਨਹੀਂ ਸੀ। ਸੋ ਮਿਤੀ 19/7/21 ਨੂੰ ਸ਼ਾਮ ਨੂੰ ਤਕਰੀਬਨ 4 ਵਜੇ ਦੇ ਵਿੱਚ ਜਿਹੜਾ ਕਿ ਇਹ ਆਪਣੇ ਨਾਲ ਇੱਕ ਨਜਾਇਜ਼ ਅਸਲਾ ਲੈ ਕੇ ਆਇਆ ਔਰ ਜਿਹੜਾ ਆਪਣੇ ਬੱਚੇ ਨੂੰ ਔਰ ਆਪਣੀ ਘਰ ਵਾਲੀ ਨੂੰ ਜਿਹੜਾ ਇਹ ਲੈ ਕੇ ਜਾਣਾ ਚਾਹੁੰਦਾ ਸੀ, ਪਰੰਤੂ ਉਹਨਾਂ ਦੇ ਜਿਹੜੇ ਅਪੋਜ਼ ਕਰਨ ਤੇ ਜਿਹੜੇ ਇਹਨਾਂ ਦੇ ਬਿਮਲਾ ਕੌਰ ਦੇ ਪਰਿਵਾਰ ਵੱਲੋਂ ਮੁਕੱਦਮਾ ਦਰਜ ਕਰਵਾਇਆ ਗਿਆ ਸੀ।
ਕੀ ਜਿਹੜਾ ਵਰਗਲਾ ਕੇ ਗਿਆ ਸੀ, ਉਸ ਦਾ ਮਾਮਲਾ ਵੀ ਦਰਜ ਹੈ ਕਿਸੇ ਥਾਣੇ ਦੇ ਵਿੱਚ ਇਹ ਤੋਂ ਪਹਿਲਾਂ?
ਗ੍ਰਿਫਤਾਰੀ ਹੋ ਚੁੱਕੀ?
ਜੀ, ਇਸ ਬਾਰੇ ਜੀ ਅਸੀਂ ਤਹਿਕੀਕਾਤ ਕਰ ਰਹੇ ਹਾਂ ਤੇ ਫੈਕਟ ਸਾਹਮਣੇ ਆਉਣ ਤੇ ਫਿਰ ਉਹਦੇ।
ਕੋਈ ਰਿਵਾਲਵਰ ਵਗੈਰਾ ਫੜਿਆ ਵੀ ਗਿਆ ਸਰ?
ਜੀ ਬਿਲਕੁਲ, ਇੱਕ ਜਿਹੜਾ 315 ਬੋਰ PISTOL ਵੀ ਇੱਕ ਰਿਕਵਰ ਹੋਇਆ ਦੋਸ਼ੀ ਦੇ ਕੋਲ।
ਕੋਈ ਮੰਨ ਲਓ ਇਹ ਕੋਈ ਫਾਇਰਿੰਗ ਫੂਰਿੰਗ ਕਰਨ ਦਾ ਵੀ ਨਾਤਾ ਹੈ ਕੋਈ ਉਹਨਾਂ ਵਿੱਚ ਸੀਗੇ ਜਾਂ ਫਾਇਰ ਫੂਰ ਜਾਂ ਕੋਈ ਵੈਸੇ ਹੀ ਖਾਲੀ ਮੰਨ ਲਓ ਦਿਖਾਉਣ ਲਈ?
ਨਹੀਂ, ਇੱਕ ਜਿੰਦਾ ਰੌਂਦ ਔਰ ਜਿਹੜਾ ਇੱਕ 315 ਬੋਰ WEAPON ਜਿਹੜਾ ਬਰਾਮਦ ਹੋਇਆ।
ਪੁੱਛ ਗਿੱਛ ਤਾਂ ਉਹਨੇ ਮੰਨਿਆ ਉਹਨੇ ਵੀ ਕਿੱਥੋਂ ਲਿਆ ਸੀ ਅਸਲਾ ਉਸਨੇ?
ਜੀ, ਇਹ ਆਪਣਾ ਉੱਥੋਂ ਹੀ ਜਿਹੜਾ ਪਿੰਡ ਦਾ ਕਹਿ ਰਿਹਾ ਵੀ ਅਸੀਂ ਉੱਥੋਂ, ਮੇਰੇ ਪਿੰਡ ਦਾ ਕੋਈ ਵਿਅਕਤੀ ਸੀਗਾ ਤੇ ਉਸ ਤੋਂ ਲੈ ਕੇ ਆਏ ਹਾਂ, ਤੇ ਅਸੀਂ ਅੱਜ ਜਿਹੜਾ ਕਿ ਪੁਲਿਸ ਰਿਮਾਂਡ ਲੈ ਰਹੇ ਹਾਂ ਤੇ ਜਿਹੜੇ ਇਹਦੇ ਜਿਹੜੇ ਬੈਕਵਰਡ ਲਿੰਕ ਨੂੰ ਵੀ ਜਿਹੜਾ ਚੈੱਕ।
ਸ਼੍ਰੀ Muktsar ਸਾਹਿਬ ਤੋਂ ਅਨਮੋਲ ਸਿੰਘ ਦੀ report, SMZ news. For latest news updates, like and follow our Facebook page SMZ News and don't forget to subscribe our YouTube channel SMZ News and press the bell icon.